ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ Punjab Ekta News ਨਾਲ। ਪੰਜਾਬ ਦੀ ਵੱਡੀ ਖਬਰ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ, ਕਮੈਂਟ, ਲਾਈਕ ਜ਼ਰੂਰ ਕਰੋ। ਵੀਡੀਓ ਸ਼ੁਰੂ ਕਰਦੇ ਹਾਂ ਜੀ।
ਖਰੀਦ ਰੱਖੇ ਨੇ ਫੇਸਬੁੱਕ ਦੇ ਵਿਦਵਾਨ ਜੇ ਖਰੀਦ ਰੱਖੇ ਨੇ, ਕੁਛ ਪੈਸੇ ਪੂਸੇ ਦੇ ਰੱਖੇ ਨੇ, ਜਿਉਂ ਲੱਗਦਾ ਤੜਕੇ ਗਾਲਾਂ ਕੱਢਣ। ਉਹ ਇੱਕ ਹੈਗਾ, ਉਹ ਤਾਂ ਜਮੀ ਉਹਨਾਂ ਦਾ ਹੀ ਹੈ, ਨਾਮ ਰਤਨ ਹੈ, ਕੰਮ ਰਤਨ ਵਾਲੇ ਹੈ ਨਹੀਂ। ਬੁਰਕੀ ਬਰਕੀ ਪਾਈ ਹੋਈ ਉਹਨਾਂ ਨੇ। ਉਹ ਕਹਿੰਦਾ ਜੀ ਟੈਂਟ ਜਿਹੜਾ ਦਿੱਲੀ ਤੋਂ ਆਇਆ, ਲੈ ਕੁਰਸੀਆਂ ਦਿੱਲੀ ਤੋਂ ਆਈਆਂ ਨੇ। ਮੈਂ ਕੱਲ ਪੁੱਛਿਆ ਕੁਰਸੀਆਂ ਲਾਹੁਣ ਵਾਲਿਆਂ ਨੂੰ, ਲੈ ਕਿੱਥੇ ਫਿਰਦੇ ਨੇ ਪੰਜਾਬ ਦੇ ਮੁੱਦੇ ਭਾਲਦੇ। ਉਹ ਅੱਜ ਕੱਲ ਬਹੁਤ ਸਾਰੇ ਕੰਮ ਇਹੋ ਜਿਹੇ ਨੇ, ਬੇਸ ਪੰਜਾਬ 'ਚ ਹੈ, ਕੰਮ ਸਾਰੇ ਨਾਰਥ ਇੰਡੀਆ 'ਚ ਹੈ। ਗੁਰਦਾਸ ਮਾਨ ਨਾਲ ਠੁਕਰਾਲ ਸਾਊਂਡ ਆਉਂਦੀ ਹੈ ਦਿੱਲੀ ਤੋਂ, ਫਿਰ ਗੁਰਦਾਸ ਮਾਨ ਗਾਉਣੋਂ ਹਟ ਜੇ। ਆਗਰੇ ਦਾ ਪੇਠਾ ਆਪਣੇ ਕਹਿੰਦੇ ਨੇ ਆਗਰੇ ਦਾ ਪੇਠਾ, ਫਿਰ ਆਗਰੇ ਤੋਂ ਪੇਠਾ ਆਉਂਦਾ ਉਹ ਬੰਦ ਕਰ ਦਈਏ। ਨਾਗਪੁਰ ਤੋਂ ਸੰਤਰੇ ਆਉਂਦੇ ਨੇ। ਇਹ ਮੁੱਦੇ ਨੇ ਪੰਜਾਬ ਦੇ। ਅੱਛਾ, ਕਹਿੰਦੇ ਸਾਡੇ ਪਿੰਡ ਦੇ ਕੋਲ ਕਾਲਚਰਾ ਨਹੀਂ ਗਏ ਸੀ, ਸਾਡੇ ਪਿੰਡ ਦੇ ਕੋਲ ਹੀ ਹੈ, ਪਿੰਡ ਦੇ ਉੱਥੇ ਨਾਲ ਹੀ ਫਿਰ ਤੁਹਾਡੇ ਪਿੰਡ ਦੇ ਕੋਲ ਬਾਦਲ ਪਿੰਡ ਵੀ ਹੈ, ਉੱਧਰ ਵੀ ਦੇਖ ਲਿਓ ਜਿਨ੍ਹਾਂ ਨੇ ਬੁਰਕੀ ਪਾਈ ਹੋਈ ਹੈ। ਕਾਹਨੂੰ ਬੁਲਾਉਂਦੇ ਮੈਥੋਂ? ਉਹਨਾਂ ਦੇ ਘਰ ਮੂਹਰੇ, ਬਾਦਲਾਂ ਦੇ ਘਰ ਮੂਹਰੇ ਜਿਹੜੀਆਂ ਖਜੂਰਾਂ ਲੱਗੀਆਂ ਉਹ ਦੁਬਈ ਤੋਂ ਆਈਆਂ ਹੋਈਆਂ ਨੇ। ਜਿਹੜਾ ਸੰਗਮਰਮਰ ਲੱਗਿਆ ਇਟਲੀ ਗਿਆ ਸੀ ਆਪਣੀ ਘਰ ਵਾਲੀ ਨਾਲ ਸੁਖਬੀਰ ਬਾਦਲ, ਉਹ ਸੰਗਮਰਮਰ ਇਟਲੀ ਤੋਂ ਲਿਆਂਦਾ ਹੋਇਆ ਜਿਹੜਾ ਮਾਰਬਲ, ਤੇ ਜਿਹੜੇ ਭੇਡੂ ਨੇ ਪਾਕਿਸਤਾਨ ਤੋਂ ਆਏ ਹੋਏ ਨੇ। ਤੇ ਰਾਜ ਮਾਤਾ ਦਾ ਇਲਾਜ ਨਿਊਯਾਰਕ ਤੋਂ ਹੋਇਆ ਸੀ, ਤੇ ਬੰਬੇ ਤੋਂ ਬੁਲਾ ਕੇ ਦੀਪਿਕਾ ਪਾਦੂਕੋਨ ਨੂੰ 7 ਕਰੋੜ ਰੁਪਇਆ ਵਰਲਡ ਕੱਪ 'ਚ 5 ਮਿੰਟ ਦਾ ਬਠਿੰਡੇ ਦਿੱਤਾ ਸੀ। ਹਜੇ ਸੁਖਬੀਰ ਸਰਾਵਾਂ ਹੋਰੀ ਫਿਰਦੇ ਨੇ, ਸਾਨੂੰ ਪੈਸੇ ਤਾਂ ਦੇ ਦਿਓ, ਕਬੱਡੀ ਵਾਲੇ ਉਹਨਾਂ ਨੂੰ ਮਿਲੇ ਨਹੀਂ ਹਜੇ, ਉਹ ਨਹੀਂ ਦਿਖਦੇ। ਜਿਨ੍ਹਾਂ ਨੇ ਤਖਤ ਢਾਹ ਤੇ ਟੈਂਕਾਂ ਨਾਲ ਹਜ਼ਾਰਾਂ ਲੱਖਾਂ ਬੇਕਸੂਰ ਲੋਕਾਂ ਦੀਆਂ ਜਾਨਾਂ ਲੈ ਲਈਆਂ ਤੇ ਚਿੱਟੇ ਨਾਲ, ਸਰਿੰਜਾਂ ਨਾਲ, ਉਹ ਨਹੀਂ ਦਿਖਦੇ। ਉਹ ਵਧੀਆ ਨੇ, ਉਹ ਚੰਗੇ ਨੇ। ਭਗਵੰਤ ਮਾਨ ਮਾੜਾ ਹੋ ਗਿਆ ਬਸ, ਕਿਉਂਕਿ ਆਮ ਘਰਾਂ ਦੇ ਜਵਾਕਾਂ ਨੂੰ ਨਹੀਂ ਜਰਦੇ। ਆਮ ਘਰਾਂ ਦੇ ਜਵਾਕ ਇੱਥੇ ਸਾਡੀਆਂ ਕੁਰਸੀਆਂ ਤੇ ਬਹਿ ਗਏ, ਇਹ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ। ਚਲੋ ਜਿਹੜਾ ਬੋਲਦਾ ਉਹਨੂੰ ਪੈਸੇ ਦਿਓ, ਉਹ ਤੋਂ ਬੁਲਵਾ ਲਓ ਗਲਤ ਮਲਤ। ਸੋ ਮੈਂ ਕਈ ਦਿਨਾਂ ਦਾ ਮੈਂ ਕਹਿੰਦਾ ਕਾਹਨੂੰ ਬੋਲਣਾ, ਕਾਹਨੂੰ ਯਾਰ, ਪਰ ਇਹ ਸਭ ਤੋਂ ਵੱਡੇ ਪੰਜਾਬ ਦੇ ਦੋਖੀ ਇਹ ਸਾਬਤ ਹੋਣਗੇ ਵੀ ਤੁਸੀਂ ਉਸ ਵੇਲੇ ਕੀ ਬੋਲ ਰਹੇ ਸੀ ਜਿਸ ਵੇਲੇ ਪੰਜਾਬ ਲੀਹ ਤੇ ਚੜ ਰਿਹਾ ਸੀ, ਤੁਸੀਂ ਲੀਹ ਤੋਂ ਲਾਹੁਣ ਦੀਆਂ ਕੋਸ਼ਿਸ਼ਾਂ ਕਰ ਰਹੇ ਸੀ, ਤੁਸੀਂ ਬੇੜੀ 'ਚ ਵੱਟੇ ਪਾ ਰਹੇ ਸੀ ਜਿਸ ਵੇਲੇ ਪੰਜਾਬ ਪੱਤਣ ਤੇ ਲੱਗਣ ਦੀ ਕੋਸ਼ਿਸ਼ ਕਰ ਰਿਹਾ ਸੀ। ਪੰਜ ਸੱਤ ਤਾਂ ਹੈਗੇ ਹੀ ਨੇ, ਮੈਂ ਜ਼ਿਆਦਾ ਸੁਣਦਾ ਨਹੀਂਗਾ, ਮੈਨੂੰ ਤਾਂ ਕੋਈ ਕੋਈ ਨਾ ਕੋਈ ਭੇਜ ਦਿੰਦਾ, ਮੈਂ ਕਿਹਾ ਕੋਈ ਗੱਲ ਨਹੀਂ। ਐਂ ਜੇ ਹਾਥੀ ਹਰੇਕ ਨਾਲ ਗੱਲ ਕਰਨ ਲੱਗ ਜੇ ਤਾਂ ਫਿਰ ਉੱਥੇ ਹੀ ਰਹਿ ਜੇ ਇੱਕੋ ਗਲੀ 'ਚ ਹੀ, ਉਹ ਤੁਰਿਆ ਜਾਂਦਾ ਰਹਿੰਦਾ। ਬਾਕੀ ਆਪਦਾ ਆਪਦੀ ਉਹਨਾਂ ਦੀ ਹੱਦ ਹੁੰਦੀ ਉਹ ਮੁੜ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਇਹ ਡਰ ਹੁੰਦਾ ਵੀ ਕਿਤੇ ਪਰਲੇ ਏਰੀਏ 'ਚ ਚਲੇ ਗਏ ਉਹ ਫਾੜ ਦੇਣਗੇ। ਸੋ ਇਸ ਕਰਕੇ ਬਿਲਕੁਲ ਤੁਹਾਡੀ ਆਪਣੀ ਸਰਕਾਰ ਹੈ, ਤੁਹਾਡੇ ਆਪਣੇ ਜਵਾਕ ਨੇ, ਗਲਤੀਆਂ ਸਾਥੋਂ ਵੀ ਹੋਈਆਂ ਹੋਣਗੀਆਂ, 16 ਕਲਾਂ ਸੰਪੂਰਨ ਕੋਈ ਵੀ ਨਹੀਂ ਹੈਗਾ, ਪਰ ਗਲਤੀ ਕਰਕੇ ਬੰਦਾ ਸੁਧਾਰ ਲੇ ਤਾਂ ਉਹਨੂੰ ਵਧੀਆ ਮੰਨਿਆ ਜਾਂਦਾ ਹੈ। ਇੱਕ ਗਲਤੀ ਕਰਕੇ ਦੂਜੀ ਕਰੇ, ਤੀਜੀ ਕਰੇ, ਫਿਰ ਉਹ ਬੇਵਕੂਫੀ ਜਾਂ ਪਾਗਲਪਨ ਤੱਕ ਚਲੀ ਜਾਂਦੀ। ਸੋ ਮੈਨੂੰ ਚੰਗਾ ਲੱਗਿਆ ਅੱਜ ਰਾਮਪੁਰੇ ਫੂਲ ਚ ਆਇਆ। ਕੁਝ ਮੰਗਾਂ ਨੇ, ਲੋਕਲ ਵੀ ਮੰਗਾਂ ਨੇ, ਕੋਈ ਰਜਿਸਟਰੀਆਂ ਬੰਦ ਹੋਈਆਂ, ਕੋਈ ਪੁਰਾਣੇ ਰਾਜੇ ਮਹਾਰਾਜੇ ਮਿਲਦਾ 763 ਨੰਬਰ ਕੋਈ ਨਾ, ਮੈਂ ਉਹਦੇ ਬਾਰੇ ਵੀ ਮੈਂ ਅਫਸਰਾਂ ਨਾਲ ਮੀਟਿੰਗ ਰੱਖੀ ਹੈ ਕੱਲ ਨੂੰ। ਤੇ ਕਿਉਂਕਿ ਜਿਹੜੇ ਹੱਕ ਨੇ ਆ, ਪੁਲਿਸ ਵਾਲੇ ਨੂੰ ਕਹੀ ਯਾਰ ਪਰਾਂ ਮੂੰਹ ਕਰਕੇ ਇੱਧਰ ਨੂੰ ਬੈਕ ਖੜ ਜਾ, ਇਧਰੋਂ ਕੌਣ ਆਉਂਦਾ ਹੈ, ਤੂੰ ਮੇਰੇ ਵੱਲ ਦੇਖ ਜੇ ਦੇਖਣਾ। ਵਿਚਾਰਿਆਂ ਨੂੰ ਆਦਤਾਂ ਪਈਆਂ ਹੋਈਆਂ ਨਾ, ਪਹਿਲਾਂ ਇਧਰੋਂ ਜੁੱਤੀਆਂ ਆਉਂਦੀਆਂ ਰਹੀਆਂ ਨਾ ਉਹਨਾਂ ਨੂੰ, ਇਹ ਵਿਚਾਰਿਆਂ ਦੀਆਂ ਡਿਊਟੀਆਂ ਐ ਲਾ ਦਿੰਦੇ ਨੇ, ਪਰਾਂ ਨੂੰ ਮੂੰਹ ਕਰ ਲਈ, ਜਿਹੜਾ ਕੋਈ ਪੈਰ ਤੇ ਖੁਰਕ ਵੀ ਕਰਦਾ ਬਸ ਉਹਨੂੰ ਫੜ ਲਓ, ਵੀ ਜੁੱਤੀ ਨਾ ਲਾਉਂਦਾ ਹੋਵੇ ਕਿਤੇ। ਉਹ ਜਿਵੇਂ ਕਾਂ ਨੇ, ਕਾਂ ਆਪਦੇ ਬੱਚੇ ਨੂੰ ਦੱਸਣ ਲੱਗ ਗਿਆ, ਕਾਂ ਆਪਣੇ ਬੱਚੇ ਨੂੰ ਸਮਝਾਉਣ ਲੱਗ ਗਿਆ, ਕਹਿੰਦਾ ਪੁੱਤ ਜਿਹੜਾ ਇਨਸਾਨ ਹੈ ਬਹੁਤ ਖਤਰਨਾਕ ਹੈ, ਇਹ ਜਦੋਂ ਤੁਰਿਆ ਜਾਂਦਾ ਹੋਵੇ ਨਾ, ਜਦੋਂ ਥੋੜਾ ਜਿਹਾ ਥੱਲੇ ਨੂੰ ਝੁਕੇ ਉਹਦੀ ਉੱਡ ਜੀ, ਕਿਉਂਕਿ ਰੋੜਾ ਚੱਕਦਾ ਹੁੰਦਾ ਹੈ। ਉਹ ਕਾਂ ਦਾ ਬੱਚਾ ਕਹਿੰਦਾ ਜੇ ਪਹਿਲਾਂ ਪਹਿਲੀ ਉਹਦੇ ਕੋਲ ਜੇਬ 'ਚ ਹੋਵੇ ਫੇਰ ਬਸ, ਕਹਿੰਦਾ ਫੇਰ ਤੈਨੂੰ ਕੋਈ ਖਤਰਾ ਨਹੀਂ, ਫਿਰ ਤੈਨੂੰ ਦੱਸਣ ਦੀ ਲੋੜ ਨਹੀਂ ਹੈਗੀ, ਤੂੰ ਸਭ ਕੁਝ ਜਾਣਦਾ ਹੀ ਹੈ ਫਿਰ। ਸੋ ਜਿਉਂਦੇ ਵਸਦੇ ਰਹੋ। ਆਪਾਂ ਤਾਂ ਪੰਜਾਬੀ ਤਾਂ ਹੱਸਣ ਵਾਸਤੇ, ਸੱਥਾਂ ਬਹਿ ਕੇ ਠਹਾਕੇ ਲਾਉਣ ਵਾਸਤੇ ਮਸ਼ਹੂਰ ਸੀ। ਇਹਨਾਂ ਨੇ ਸਾਨੂੰ ਚਿੰਤਾ ਦੀ ਚਿਖਾ ਦੇ ਵਿੱਚ ਚਿਣਤਾ, ਚਿੰਤਾ ਚਿਖਾ ਸਮਾਨ ਬਾਣੀ 'ਚ ਲਿਖਿਆ। 30-30 ਸਾਲ ਦੇ ਜਵਾਕਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ, ਚਿੰਤਾ ਫਿਕਰ ਖਾ ਕੇ ਕੀ ਕਰਾਂਗੇ। 55,000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, 55,000 ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ। ਇੱਕ ਵੀ ਬੰਦਾ ਦੱਸ ਦੇ ਵੀ 1 ਰੁਪਈਆ ਲੱਗਿਆ ਹੋਵੇ। ਤੇ ਇਹਨਾਂ ਦੇ ਟੈਚੀ ਐਂ ਦੱਸ ਦਿੰਦੇ ਸੀ, ਕਹਿੰਦੇ ਮੈਡਮ ਵੀ 10 ਲੱਖ ਚੋਂ ਮੈਨੂੰ 1 ਲੱਖ ਘੱਟ ਲੱਗਦਾ, ਗਿਣਦੀ ਵੀ ਨਹੀਂ ਸੀ, ਇੰਨਾ ਤਜਰਬਾ ਸੀ। ਉਹ ਚੋਂ ਇੱਕ ਟੈਚੀ ਇੱਧਰ ਦੇਤਾ ਹੋਣਾ, ਇਹ ਬੋਲਣ ਲੱਗ ਗਏ, ਬਸ ਗੱਲ ਨਹੀਂ ਬਾਤ ਨਹੀਂ। ਟੈਚੀ ਚੱਲਦੇ ਨੇ, ਉੱਥੇ ਨਹੀਂ ਵੰਡੇ ਹੜ੍ਹਾਂ ਵੇਲੇ। ਉਹ ਸਰਪੰਚ ਉਹ ਲਾ ਆਇਆ ਇੱਧਰ, ਸਰਪੰਚ ਆ ਚੱਕ ਇੰਨੇ, ਬਾਅਦ ਚ ਕਹਿੰਦਾ ਸਰਪੰਚ ਨੂੰ ਗੱਡੀ 'ਚ ਬਿਠਾ ਲਓ, ਲਿਆ ਵੀ ਸਰਪੰਚ ਵਾਪਸ ਦੇ। ਐ ਚੱਲੀ ਗਿਆ। ਪਹਿਲਾਂ ਹੀ ਦੱਸਿਆ ਹੁੰਦਾ ਸੀ, ਉਹ ਲਾਲ ਜੀ ਪੱਗ ਵਾਲਾ ਸਰਪੰਚ ਖੜਾ, ਉਹਨੂੰ ਫੜਾ ਦਿਓ ਜੀ, ਉਹਦੇ ਨਾਲ ਸਾਡੀ ਗੱਲ ਹੋਈ ਹੋਈ ਹੈ, ਬਾਅਦ ਚ ਗੱਡੀ 'ਚ ਬਹਿ ਜਾਊਗਾ ਉਹ। ਹੋਰ ਇੰਨੇ ਗੱਥੇ ਕਿਤੇ ਆਪਦੇ ਵੰਡੇ ਆ? ਦੱਸੋ ਮੈਨੂੰ। ਸੁੱਖ ਬਿਲਾਸ ਵਾਲੇ ਖਾਤੇ 'ਚੋਂ ਪੈਸਾ ਕੱਢਿਆ ਕੋਈ? ਡੱਬਵਾਲੀ ਟਰਾਂਸਪੋਰਟ ਵਾਲੇ ਖਾਤੇ 'ਚੋਂ ਕੋਈ ਪੈਸਾ ਕੱਢਿਆ? ਜਿੰਨੇ ਇਹਨਾਂ ਦੇ ਬਿਜ਼ਨਸ ਚੱਲਦੇ ਆ ਉਹਨਾਂ 'ਚੋਂ ਕੋਈ ਪੈਸਾ ਕੱਢ ਕੇ ਦਿਖਾਵੇ ਸਾਹਿਬ। ਸਾਰਾ ਗੋਲਕ ਦਾ ਪੈਸਾ ਉਧਰੋਂ ਲੈ ਕੇ ਉਸੇ ਦਿਨ ਹੀ ਕਹਿੰਦਾ ਮੈਂ ਤੇਲ ਦੇਊਂ, ਡੀਜ਼ਲ ਤੇਲ ਵੰਡੂੰਗਾ, ਉਸੇ ਦਿਨ ਹੀ ਫਿਰ ਸ਼੍ਰੋਮਣੀ ਕਮੇਟੀ ਕਹਿੰਦੀ ਤੇਲ ਇੰਨਾ ਤੇਲ ਕਢਾ ਲਓ, ਇੰਨੇ ਤੇਲ ਦੀਆਂ ਪਰਚੀਆਂ ਬਣਾ ਲਓ।
ਸਾਡੇ ਹੀ ਸਿਰ, ਸਾਡੀਆਂ ਹੀ ਜੁੱਤੀਆਂ ਯਾਰ। ਮੈਂ ਤੁਹਾਨੂੰ ਪਹਿਲਾਂ ਕਹਿੰਦਾ ਤਾਂ ਰਿਹਾ ਵੀ ਪੈਸੇ ਵੰਡਣ ਆਉਣਗੇ, ਲੈ ਲਿਓ। ਕਈ ਤਾਂ ਤੁਸੀਂ ਨੋਟ ਵੀ ਪਛਾਣ ਲਓਗੇ ਵੀ ਉਹੀ ਨੋਟ ਆ, ਉਹ ਖੂੰਜੇ ਤੇ ਹਲਦੀ ਜਿਹੀ ਲੱਗੀ ਹੋਈ ਹੈ ਜਿਹੜੇ ਦਰਬਾਰ ਸਾਹਿਬ ਟੇਕ ਕੇ ਆਏ ਸੀ ਸੰਗਰਾਂਦ ਵਾਲੇ ਦਿਨ, ਉਹੀ ਨੇ। ਕਿਤੇ ਆਪਦੇ ਇਹ ਇਹਨਾਂ ਦੀਆਂ ਜੇਬਾਂ 92 ਨੇ, ਉਹਦੇ ਪੈਸੇ ਜਾ ਸਕਦੇ ਨੇ, ਨਿਕਲਦੇ ਨਹੀਂ ਹੈਗੇ। ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ, ਅੰਡਾ ਉਨਾ ਹੀ ਛੋਟਾ ਹੁੰਦਾ ਜਾਂਦਾ ਹੈ, ਕਿਉਂਕਿ ਖੁਰਾਕ ਆਪ ਖਾਣ ਲੱਗ ਜਾਂਦਾ ਸਰੀਰ ਉਹਦਾ। ਸੋ ਇਹਨਾਂ ਦੇ ਜਿਹੜੇ ਚੂਚੇ ਪਾਲੇ ਹੋਏ ਨੇ ਉਹਨਾਂ ਤੋਂ ਵੀ ਬਚਿਓ, ਬੜਾ ਗੁੰਮਰਾਹ ਕੁਨ ਪ੍ਰਚਾਰ ਕਰਦੇ ਆ। ਬਾਕੀ ਨਾ ਕੁਰਸੀ ਦਾ ਚਾਅ ਪਹਿਲਾਂ ਸੀ, ਨਾ ਹੁਣ ਹੈ। 17.5 ਸਾਲ ਦੇ ਨੂੰ ਉਹ ਕੁਰਸੀ ਦੇਤੀ ਸੀ ਜਿਹੜੀ ਸਾਰੀ ਦੁਨੀਆ ਦੇ ਦਿਲਾਂ 'ਚ ਰਹਿੰਦੀ ਹੈ। ਭਗਵੰਤ ਮਾਨ ਬਣਾਤਾ ਸੀ 17.5 ਸਾਲ ਦਾ, ਉਦੋਂ ਵੱਡਾ ਤਾਂ ਬਣ ਹੀ ਨਹੀਂ ਸਕਦਾ ਮੈਂ। ਮੁੱਖ ਮੰਤਰੀ ਤਾਂ ਫਿਰ ਵੀ ਇੱਕ ਪੰਜਾਬ ਦਾ ਦਾਇਰਾ ਹੈ। ਭਗਵੰਤ ਮਾਨ ਤਾਂ ਸਾਰੀ ਦੁਨੀਆ ਦੇ ਪੰਜਾਬੀਆਂ ਦਾ। ਪੈਸੇ ਕਮਾਉਣੇ ਹੁੰਦੇ ਉਧਰੋਂ ਜਿੰਨੇ ਮਰਜ਼ੀ ਕਮਾਈ ਜਾਂਦੇ। ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਇੱਧਰ ਫੇਲ ਹੋ ਗਿਆ ਉੱਧਰ ਆ ਗਿਆ। ਪੈਸੇ ਕਮਾਉਣੇ ਉਧਰੋਂ ਕਮਾ ਲੈਂਦੇ ਜੀ। ਮੈਂ ਤਾਂ ਇਹ ਕਹਿਣਾ ਕਿ ਪ੍ਰਮਾਤਮਾ ਨੇ ਇੰਨਾ ਕੁਝ ਦਿੱਤਾ, ਲੋਕਾਂ ਨੇ ਇੰਨਾ ਕੁਝ ਦਿੱਤਾ, ਪੰਜਾਬ ਦੇ ਲੋਕਾਂ ਨੇ, ਤੇ ਮੈਂ ਲੋਕਾਂ ਲਈ ਕੀ ਵਾਪਸ ਕੀਤਾ? ਇਹ ਮੇਰਾ ਟੀਚਾ ਹੈ। ਮੈਨੂੰ ਕੋਈ ਮੁੱਖ ਮੰਤਰੀ, ਦੁੱਖ ਮੰਤਰੀ, ਮੈਨੂੰ ਕੋਈ ਇਦਾਂ ਦਾ ਉਹ ਨਹੀਂ। ਉਹ ਉਹਨਾਂ ਨੂੰ ਹੋਊਗਾ ਜਿਨ੍ਹਾਂ ਦੀ ਵਾਰੀਆਂ ਨਹੀਂ ਆਈਆਂ। ਵਾਰੀ ਆਊਗੀ, ਸਾਡੀ ਵਾਰੀ ਆਊਗੀ। ਤੁਹਾਡੀਆਂ ਵਾਰੀਆਂ ਤੋਂ ਦੁਖੀ ਹੋ ਕੇ ਤਾਂ ਸਾਨੂੰ ਲਿਆਂਦਾ ਲੋਕਾਂ ਨੇ। ਓਕੇ ਜੀ, ਤਜਰਬਾ ਨਹੀਂ ਪਹਿਲਾਂ ਕਹਿੰਦੇ। ਮੈਂ ਕਿਹਾ ਤਜਰਬੇਕਾਰਾਂ ਤਾਂ ਦੁਖੀ ਨੇ ਜਿਹੜੇ ਤਜਰਬੇ ਤੁਸੀਂ ਕੀਤੇ ਨੇ ਸਾਡੇ ਤੇ। ਕਿਸੇ ਨੇ ਚਿੱਟੇ ਦਾ ਤਜਰਬਾ ਕਰ ਲਿਆ, ਕਿਸੇ ਨੇ ਟੋਲ ਟੈਕਸ ਲਾਤੇ, ਕਿਸੇ ਨੇ ਢਾਬਿਆਂ ਢੂਬਿਆਂ ਦਾ ਤਜਰਬਾ ਕਰ ਲਿਆ। ਸੋ ਤਜਰਬੇ ਹੀ ਕਰਦੇ ਆਏ ਨੇ ਹੁਣ ਤੱਕ ਆਪਣੇ ਤੇ। ਇਹ ਸਾਡੇ ਬੱਚੇ ਬਾਹਰਲੇ ਮੁਲਕਾਂ ਨੂੰ ਭੱਜਣ ਲੱਗ ਗਏ। ਹੁਣ ਕਿਤੇ ਥੋੜੀ ਜਿਹੀ ਠੱਲ ਪਈ ਹੈ, ਹੁਣ ਕਾਲਜਾਂ ਤੇ ਯੂਨੀਵਰਸਿਟੀਆਂ 'ਚ ਦਾਖਲੇ ਵਧੇ ਨੇ। ਬੱਚਿਆਂ ਨੂੰ ਇੱਥੇ ਹੀ ਪੜ੍ਹਾਈਏ, ਇੱਥੇ ਹੀ ਰੱਖੀਏ। ਆਪਣੇ ਵਧੀਆ ਵਧੀਆ ਦਿਮਾਗ ਉੱਧਰ ਜਾ ਰਹੇ ਨੇ, ਉੱਥੇ ਜਾ ਕੇ ਵੀ ਤਾਂ ਦਿਹਾੜੀਆਂ ਕਰਦੇ ਆ। ਇੱਥੇ ਵਧੀਆ ਨੌਕਰੀਆਂ ਕਰ ਲਈਏ, ਕੰਮਕਾਰ ਸਿੱਖਣ ਦਾ, ਸਕਿੱਲ ਡਿਵੈਲਪਮੈਂਟ ਦਾ ਜ਼ਮਾਨਾ ਹੈ। ਸਕਿੱਲ ਸਿਖਾਈਏ ਉਹਨਾਂ ਨੂੰ, ਕੋਈ ਮਹਾਰਤ ਕਲਾ ਸਿਖਾਈਏ। ਪਰਮਾਤਮਾ ਨੇ ਕੋਈ ਬੰਦਾ ਖਾਲੀ ਨਹੀਂ ਭੇਜਿਆ, ਕੋਈ ਨਾ ਕੋਈ ਕਲਾ ਦਿੱਤੀ ਹੈ।
ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਅੱਜ ਸਪੈਸ਼ਲੀ ਥੋੜਾ ਜਿਹਾ ਲੇਟ ਹੋ ਗਿਆ ਮੈਂ, ਪਰ ਮੈਂ ਕਿਹਾ ਸੀ ਮੇਰੇ ਉਦਘਾਟਨ ਦੀ ਵੇਟ ਨਾ ਕਰਿਓ, ਚਲਾ ਦਿਓ ਪੁਲ ਨੂੰ। ਤੇ ਹੁਣ ਵੀ ਆਪਾਂ ਪੁਲ ਰੋਕ ਕੇ ਖੜੇ ਆ ਵੈਸੇ, ਤੇ ਛੇਤੀ ਖਤਮ ਕਰਕੇ ਲੋਕਾਂ ਨੂੰ ਪਟਿਆਲੇ ਤੋਂ ਨਾਭਾ ਮੰਡੀ ਤੱਕ ਦਾ ਸਫ਼ਰ ਜਿਹੜਾ ਉਹ ਸ਼ਾਰਟ ਕਰੀਏ। ਬਾਕੀ ਮੀਡੀਆ ਵਾਲੇ ਸਾਡੇ ਵੀਰ ਖੜੇ ਨੇ, ਸਾਰੇ ਦੋਸਤ ਮਿੱਤਰ ਨੇ, ਬਠਿੰਡਾ ਵਾਲੇ, ਰਾਮਪੁਰੇ ਫੂਲ ਵਾਲੇ, ਪੁੱਚੋ ਵਾਲੇ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਬਸ ਜਿਸ ਤਰ੍ਹਾਂ ਦਾ ਪਿਆਰ ਤੁਸੀਂ ਦੇ ਜਾਣਾ, ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੇ ਵੱਡੇ ਵੱਡੇ ਐਲਾਨ ਤੇ ਨਾਲ ਇੰਪਲੀਮੈਂਟੇਸ਼ਨ, ਇਕੱਲੇ ਐਲਾਨ ਨਹੀਂ। ਆਉਂਦੀ ਹੈ ਨਾ ਬਿਜਲੀ ਫਿਰ ਦਿਨੇ ਮੋਟਰਾਂ ਵਾਲੀ ਦਿਨੇ ਆਉਂਦੀ ਹੈ ਨਾ। ਜਦੋਂ ਮੈਂ ਕਿਹਾ ਸੀ ਇਹ ਗੱਲ ਅੱਜ ਤੋਂ 3 ਸਾਲ ਪਹਿਲਾਂ, ਤਾਂ ਮਜ਼ਾਕ ਉਡਾਉਂਦੇ ਸੀ। ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦਿਆਂਗੇ। ਲੈ ਕਹਿੰਦੇ ਕਿਵੇਂ ਹੋ ਜਾਊਗਾ? ਹੁੰਦਾ ਨਾ, ਬਿਜਲੀ ਵੀ ਹੁੰਦੀ ਹੈ, ਨਾਲ ਕੱਸੀ ਦਾ ਪਾਣੀ ਵੀ ਆਉਂਦਾ, ਬੱਲਬ ਜਗਦਾ ਹੁੰਦਾ। ਮੈਨੂੰ ਵੀਡੀਓ ਆਈਆਂ ਬਹੁਤ, ਕਹਿੰਦੇ ਮੋਟਰ ਨਹੀਂ ਚਲਾਉਂਦੇ, ਕਹਿੰਦੇ ਆ ਆਈ ਜਾਂਦਾ ਦਾਇਆਂ ਦਾਇਆਂ ਪੈਂਦਾ ਕਹਿੰਦੇ ਪਾਣੀ। ਫਿਰ ਉਹੀ ਖੰਭੇ ਨੇ, ਉਹੀ ਤਾਰਾਂ ਨੇ ਜੀ। ਹੁਣ ਕਿਵੇਂ ਆਉਂਦੀ ਹੈ? ਆਪਾਂ ਥਰਮਲ ਪਲਾਂਟ ਵੀ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ, ਕੋਲੇ ਦੀ ਖਾਨ ਚਲਾ ਲਈ ਉੱਥੇ, 27-27 ਦਿਨ ਦਾ ਕੋਲਾ ਪਿਆ। ਪਹਿਲਾਂ ਆਪਾਂ ਖਬਰਾਂ ਸੁਣਦੇ ਹੁੰਦੇ ਸੀ, ਆ ਪੱਤਰਕਾਰ ਖੜੇ ਨੇ, ਇਹੀ ਖਬਰਾਂ ਲਾਉਂਦੇ ਹੁੰਦੇ ਸੀ, ਪੰਜਾਬ 'ਚ ਛਾ ਸਕਦਾ ਹਨੇਰਾ, ਲਹਿਰੇ ਮੁਹੱਬਤ ਵਾਲੇ ਥਰਮਲ ਪਲਾਂਟ 'ਚ ਬਚਿਆ ਸਿਰਫ 1.5 ਦਿਨ ਦਾ ਕੋਲਾ। ਆਪਾਂ ਨੂੰ ਐਲਾ ਸੀ ਉਹ ਕੀ ਕਰੀਏ ਹੁਣ, ਮੋਮਬੱਤੀਆਂ ਦਾ ਪ੍ਰਬੰਧ ਕਰੀਏ, ਜਨਰੇਟਰਾਂ ਦਾ ਪ੍ਰਬੰਧ ਕਰੀਏ। ਹੁਣ ਤਾਂ ਨਹੀਂ ਕਿਤੇ ਖਬਰ ਆਈ ਇਦਾਂ ਦੀ। 27-27 ਦਿਨ ਦਾ ਕੋਲਾ ਪਿਆ ਸਾਰੇ ਥਰਮਲ ਪਲਾਂਟਾਂ 'ਚ, 27-27 ਦਿਨ ਦਾ। ਸਾਨੂੰ ਕੋਲੇ ਦੀ ਖਾਨ ਰੋਕਣੀ ਪੈਂਦੀ ਹੈ ਵੀ ਹਜੇ ਨਾ ਲਿਆਓ, 2-4 ਦਿਨ ਗੱਡੀਆਂ ਰੋਕ ਲਓ, ਹਜੇ ਕੋਲਾ ਪਿਆ ਆਪਣੇ। ਇਹ ਨੀਤਾਂ ਨੂੰ ਮੁਰਾਦਾਂ ਨੇ ਜੀ। ਤੁਸੀਂ ਚੰਗੇ ਲੋਕ ਹੋ, ਤੁਸੀਂ ਦੇਸ਼ ਭਗਤ ਬੰਦੇ ਹੋ, ਤੁਸੀਂ ਪੰਜਾਬ ਨੂੰ ਸੱਚੇ ਦਿਲੋਂ ਪਿਆਰ ਕਰਨ ਵਾਲੇ ਲੋਕ ਹੋ, ਤੁਸੀਂ ਟੈਕਸ ਵੀ ਦਿੰਦੇ ਹੋ ਤੇ ਕਿਸੇ ਦਾ ਹੱਕ ਵੀ ਨਹੀਂ ਮਾਰਦੇ। ਇਹ ਟੈਕਸ ਵੀ ਨਹੀਂ ਦਿੰਦੇ, ਹੱਕ ਵੀ ਖਾਂਦੇ। ਕਹਿੰਦੇ ਕਿ ਕਿਸਾਨ ਆ ਜੀ ਅਸੀਂ। ਮੈਂ ਕਿਹਾ ਯਾਰ ਸੁਖਬੀਰ ਸਿਆਂ, ਇਹੀ ਦੱਸਦੇ ਯਾਰ ਵੀ ਕਿਸਾਨੀ ਚੋਂ, ਖੇਤੀ ਚੋਂ ਬੱਸਾਂ ਕਿਵੇਂ ਬਣ ਜਾਂਦੀਆਂ ਨੇ। ਚਲ ਤੁਹਾਡੀਆਂ 400-500 ਬਣ ਗਈਆਂ, ਸਾਡੀਆਂ 5-10 ਮਿਨੀ ਬਣ ਜਾਣਗੀਆਂ, ਚਲ ਜ਼ਮੀਨ ਘੱਟ ਆ ਸਾਡੇ ਕੋਲੇ। ਸਾਨੂੰ ਦੱਸ ਤਾਂ ਦੇ ਕਿੱਥੇ ਵੇਚੀ ਦੀ ਹੁੰਦੀ ਹੈ ਇਹ, ਜਿਹਦੇ ਨਾਲ ਬੱਸਾਂ ਬਣ ਜਾਂਦੀਆਂ ਹੁੰਦੀਆਂ ਨੇ। ਸਾਡਾ ਤਾਂ ਖਰਚਾ ਨਹੀਂ ਪੂਰਾ ਹੁੰਦਾ ਦੁਬਾਰਾ, ਇੱਕ ਧੀ ਦਾ ਖਰਚਾ ਨਹੀਂ ਲਹਿੰਦਾ ਸਾਰੀ ਉਮਰ, ਕਬੀਲਦਾਰੀ 'ਚ ਹੀ ਵੜ ਜਾਂਦੇ ਵਿੱਚ ਹੀ ਪੈਸੇ। ਸਾਨੂੰ ਵੀ ਦੱਸ ਦੇ ਭਰਾਵਾ ਵੀ ਹੋਟਲ ਕਿਵੇਂ ਬਣ ਜਾਂਦੇ ਨੇ ਖੇਤੀ ਚੋਂ। ਇੱਥੋਂ ਤਾਂ ਸਿੱਧੀ ਪਤਾ ਲੱਗਦਾ ਅਗੇ ਰਾਜ ਨਹੀਂ ਸੇਵਾ ਕਿਹੜੀ ਸੇ, ਬਹੁਤ ਕਮਾਲ ਦੀ ਸੇਵਾ ਕੀਤੀ ਹੈ ਜੀ, ਚਿੱਟੇ ਦੀ ਸੇਵਾ ਇਹਨਾਂ ਨੇ ਕੀਤੀ। ਉਹ ਸੇਵਾ 'ਚ ਵੱਡੇ ਵੱਡੇ ਹੋਟਲ, ਵੱਡੇ ਵੱਡੇ ਢਾਬੇ, ਵੱਡੇ ਵੱਡੇ ਬੱਸਾਂ, ਵੱਡੇ ਵੱਡੇ ਉਹ ਪਹਾੜਾਂ 'ਚ, ਉਧਰ ਅਮਰੀਕੇ, ਕੈਨੇਡਾ ਸਭ ਬੜਾ ਬੜਾ ਕੁਝ ਬਣ ਗਿਆ। ਸੇਵਾ ਬਹੁਤ ਜ਼ਿਆਦਾ ਕੀਤੀ ਨੇ, ਦਿਲੋਂ ਕੀਤੀ ਹੈ ਸੇਵਾ।
ਮਾਤਾ ਦੇ ਭੋਗ ਤੇ ਮੁਕਤਸਰ ਦੇ ਦਰਬਾਰ ਸਾਹਿਬ ਚੋਂ ਲੰਗਰ ਲਿਆ ਕੇ ਖਵਾਇਆ, ਸੇਵਾ ਕਰਨਗੇ। ਗਰੀਬ ਤੋਂ ਗਰੀਬ ਵੀ ਗੁਰਦੁਆਰੇ ਨੂੰ ਪੱਖਾ ਦਾਨ ਕਰ ਦਿੰਦਾ ਉਹਦੇ ਬਾਪੂ ਦੇ ਭੋਗ ਤੇ, ਉਹ ਵੀ ਨਹੀਂ ਸਰਿਆ। ਸੇਵਾ ਨਿਚੋੜ ਕੇ ਖਾ ਗਏ ਪੰਜਾਬ ਨੂੰ। ਕਦੇ ਜੋਕਾਂ ਸੇਵਾ ਕਰਦੀ ਦੇਖੀ ਨੇ? ਜੋਕਾਂ ਨੂੰ ਤਾਂ ਖੂਨ ਹੀ ਪੀਣਾ ਆਉਂਦਾ ਹੁੰਦਾ ਬਸ ਕੱਲਾ। ਚਿਚੜੀਆਂ ਸੇਵਾ ਕਰਦੀਆਂ ਦੇਖੀਆਂ ਕਦੇ? ਸੁੱਕ ਵਿਛਾਉਣੀ ਪੈਂਦੀ ਹੈ ਥੱਲੇ ਵੀ ਯਾਰ, ਚਿਚੜੀਆਂ ਯਾਰ ਬਹੁਤ ਤੰਗ ਕਰਦੀਆਂ ਮੈਸਾਂ। ਬਸ ਲਾਈ ਜੋ ਇਲਜ਼ਾਮ, ਜੋ ਮਰਜ਼ੀ ਬੋਲੀ ਜਾਓ, 100 ਝੂਠ ਦਾ ਇੱਕ ਸੱਚ ਬਣਾ ਲਾਂਗੇ, ਬੋਲੀ ਜਾਓ, ਪਰ ਲੋਕਾਂ ਨੂੰ ਸਾਰਾ ਪਤਾ ਹੀ, ਪਬਲਿਕ ਸਭ ਜਾਣਦੀ ਹੈ। ਜੇ ਤੁਹਾਨੂੰ ਲੱਗਿਆ ਕਿ ਯਾਰ ਸੱਚੇ ਦਿਲੋਂ ਬੋਲਦਾ ਭਗਵੰਤ ਮਾਨ, ਸੱਚੇ ਦਿਲੋਂ ਪੰਜਾਬ ਦੇ ਹੱਕਾਂ 'ਚ, ਲੋਕਾਂ ਦੇ ਹੱਕਾਂ ਵਾਸਤੇ ਲੱਗਿਆ, ਤਾਂ ਇੱਕ ਵਾਰੀ ਤਾੜੀਆਂ ਮਾਰ ਕੇ ਸਾਡੇ ਸਾਰੇ ਟੀਮ ਦਾ ਹੌਸਲਾ ਵਧਾ ਦਿਓ। ਬਹੁਤ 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 ਧੰਨਵਾਦ ਤੁਹਾਡਾ। ਕਦੇ ਵੱਡੇ ਗਰਾਊਂਡ ਦੇ ਵਿੱਚ ਰੱਖ ਕੇ ਖੁੱਲੀਆਂ ਗੱਲਾਂ ਕਰਾਂਗੇ। ਇਹ ਤਾਂ ਹਜੇ ਟ੍ਰੇਲਰ ਜਿਹਾ ਹੀ ਹੈ, ਹਜੇ ਤਾਂ ਬਹੁਤ ਕੁਝ ਪਿਆ ਮੇਰੇ ਕੋਲ, ਤਾਂ ਸਮਾਨ ਹੀ ਬਾਹਲਾ ਪਿਆ ਇਹਨਾਂ ਦਾ, ਤਾਂ ਹੀ ਤਾਂ ਡਰਦੇ ਨੇ। ਤਾਂ ਇੱਕ ਗੱਲ ਮੈਨੂੰ ਥੋੜੀ ਜਿਹੀ ਸਕੂਨ ਵੀ ਦਿੰਦੀ ਹੈ, ਕਈ ਵਾਰੀ ਮੇਰੇ ਕੋਲ ਵੀਡੀਓ ਆ ਜਾਂਦੀਆਂ ਨੇ ਫੋਨ 'ਚ, ਜਿਹੜੇ ਮਰਜ਼ੀ ਲੀਡਰ ਮੂਹਰੇ, ਮਲੂਕੇ ਮੂਹਰੇ, ਕਾਂਗੜ ਮੂਹਰੇ, ਭੱਠਲ ਮੂਹਰੇ, ਭੂੰਦੜ ਮੂਹਰੇ, ਢੀਂਡਸੇ ਮੂਹਰੇ, ਬਾਦਲ ਮੂਹਰੇ, ਚੰਦੂ ਮਾਰੇ ਮੂਹਰੇ, ਚਾਹੇ ਆਪਣਾ ਕੈਪਟਨ ਮੂਹਰੇ, ਜਿਹੜੇ ਵੀ ਹੈਗੇ ਜਿੰਨੇ, ਇਹਨਾਂ ਦੇ ਮੂਹਰੇ ਮਾਈਕ ਕਰਕੇ ਮੇਰਾ ਨਾਮ ਲੈ ਦਿਓ ਵੀ ਭਗਵੰਤ ਮਾਨ ਨੇ ਨਾ। ਮੈਂ ਤੁਹਾਨੂੰ ਕੀ ਕਹਿਣਾ ਯਾਰ, ਤੁਸੀਂ ਡਰਦੇ ਕਿਉਂ ਮੈਥੋਂ? ਉਹ ਨਾ ਯਾਰ ਉਹਦੀ ਗੱਲ ਨਾ ਕਰੋ, ਬੰਦਾ ਭਾਲਦਾ ਫਿਰਦਾ ਯਾਰ। ਲੈ ਦੱਸੋ ਯਾਰ, ਜਿਗਰਾ ਚਾਹੀਦਾ ਮਜੀਠੀਏ ਵਰਗਿਆਂ ਨੂੰ ਹੱਥ ਪਾਉਣ ਵਾਸਤੇ, ਜਿਗਰਾ ਚਾਹੀਦਾ। ਬੜੇ ਫੋਨ ਆਏ ਸਾਨੂੰ, ਕਹਿੰਦੇ ਤੂੰ ਨਾ ਪੰਗੇ ਲਓ ਬਈ ਯਾਰ, ਇਹ ਵੱਡੇ ਨੇ ਆਏ ਨੇ। ਮੈਂ ਕਿਹਾ ਵੱਡੇ ਨੇ, ਵੱਡੇ ਹੋਣਗੇ, ਘਰੇ ਹੋਣਗੇ, ਕਾਨੂੰਨ ਤੋਂ ਵੱਡੇ ਨਹੀਂ ਹੈਗੇ। ਜਿੱਦੇ ਸਾਰਾ ਕੁਝ ਮਿਲ ਗਿਆ ਜਾਂ ਨਾਭੇ ਜਾ ਕੇ ਕਰੇ ਦਰਸ਼ਨ ਉਹਦੇ। ਹੁਣ ਕਹਿੰਦੇ ਕਿ ਮੈਨੂੰ ਆਹ ਦਿਓ, ਬੈਰ ਕੱਢ ਦਿਓ। ਮੈਂ ਕਿਹਾ ਕੀ ਗੱਲ, ਚਮਰੌਦ ਦਾ ਕਿੱਲਾ ਜਿੱਤ ਕੇ ਆਇਆ, ਬੈਰ ਕੱਢ ਦਈਏ? ਤੇ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰ ਕੇ ਆਏ ਹੋ, ਸੱਥਰ ਵਿਛਾ ਕੇ ਆਏ ਹੋ ਚਿੱਟੇ ਰੰਗ ਦੇ। ਲਾਲ ਬੱਤੀ ਵਾਲੀਆਂ ਗੱਡੀਆਂ ਚਿੱਟਾ ਜਾਂਦਾ ਸੀ ਤੇ ਪੁਲਿਸ ਨੂੰ ਨਾਕੇ ਤੇ ਵਾਇਰਲੈਸ ਜਾਂਦੀ ਸੀ, ਇੰਨੇ ਨੰਬਰ ਗੱਡੀ ਆ, ਰੋਕਣੀ ਨਹੀਂ, ਮਾਲ ਜਾ ਰਿਹਾ, ਸਮਾਨ ਜਾ ਰਿਹਾ। ਕਮਾਲ ਹੈ ਯਾਰ। ਨਸਲ ਕੁਸ਼ੀਆਂ ਦੇ ਕੇਸ ਚੱਲਣੇ ਚਾਹੀਦੇ, ਨਸਲ ਕੁਸ਼ੀਆਂ ਦੇ ਇਹਨਾਂ ਤੇ। ਪਰਿਵਾਰਾਂ ਦੇ ਪਰਿਵਾਰ ਖਤਮ ਕਰਕੇ ਰੱਖਤੇ ਇਹਨਾਂ ਨੇ। ਜੇਲ੍ਹ 'ਚ ਮੈਨੂੰ ਆਹ ਦਿਓ ਖਾਣ ਨੂੰ, ਆਹ ਸਰਾਣਾ ਦਿਓ, ਆਹ ਦਿਓ। ਲੈ ਦੱਸ, ਭੂਆ ਦੇ ਪਿੰਡ ਆਏ ਆ। ਉਹ ਤਾਂ ਫਿਰ ਉਹੀ ਮਿਲੂ ਜਿਹੜਾ ਬਈ ਉੱਥੇ ਬਾਕੀਆਂ ਨੂੰ ਮਿਲਦਾ ਆ। ਸਾਰੇ ਹੀ ਲੱਗ ਗਏ ਉਹਦੇ ਨਾਲ, ਉਹਦੇ ਹੱਕ 'ਚ। ਕੈਪਟਨ ਅਮਰਿੰਦਰ ਉਹਦੇ ਹੱਕ 'ਚ ਬੋਲਿਆ, ਚੰਨੀ ਉਹਦੇ ਹੱਕ 'ਚ, ਬਿੱਟੂ ਉਹਦੇ ਹੱਕ 'ਚ, ਖਹਿਰਾ ਉਹਦੇ ਹੱਕ 'ਚ, ਸਾਰੀ ਚੰਨੀ ਨੂੰ ਤਾਂ ਜਦੋਂ ਲੋਕਾਂ ਨੇ ਕਿਹਾ, ਕਹਿੰਦੇ ਗਲਤ ਬੋਲੀ ਜਾਣਾ ਓਏ, ਉਹ ਤੈਂ ਵੀ ਕੀਤਾ ਸੀ। ਕਹਿੰਦਾ ਅੱਛਾ, ਕਹਿੰਦਾ ਆਪਾਂ ਮਾਫੀ ਮੰਗ ਲੈਣਾ। ਕਹਿੰਦਾ ਮੈਂ ਕਿਹਾ ਕਿਤੇ ਪ੍ਰਗਟ ਫੜ ਲਿਆ ਜੀ। ਲੈ ਹੱਦ ਹੈ ਯਾਰ, ਮੁੱਕਰਨਾ ਵੀ ਨਹੀਂ ਆਉਂਦਾ। ਕੈਪਟਨ ਅਮਰਿੰਦਰ ਕਹੀ ਨਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਉਹ ਬਾਜਵਾ ਲਾਲ ਪੱਗ ਬੰਨ੍ਹ ਕੇ ਬਾਬਾ ਬਕਾਲਾ ਸਾਹਿਬ ਰੱਖੜ ਪੁੰਨੇ ਦੇ ਮੇਲੇ ਤੇ ਕਹਿੰਦਾ ਸੀ, ਅਗਲੇ ਸਾਲ ਸਾਡੀ ਸਰਕਾਰ ਬਣਨੀ ਜੇ, ਇਹਦੇ ਪਾ ਕੇ ਰੱਸਾ CIA Tarn Taran ਘੜੀਸ ਕੇ ਲੈ ਕੇ ਜਾਵਾਂਗੇ ਮਜੀਠੀਏ ਨੂੰ। ਲੈ ਤੇ ਉਹੀ ਕਹਿੰਦਾ ਸੀ, ਕਹਿੰਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਮੈਂ ਕਿਹਾ ਅੱਛਾ, ਇਹੀ ਮਨੁੱਖ ਰਹਿ ਗਿਆ, ਅਸੀਂ ਤਾਂ ਡੰਗਰ ਹੀ ਆ, ਸਾਡਾ ਕੋਈ ਅਧਿਕਾਰ ਨਹੀਂ, ਇਹੀ ਰਹਿ ਗਏ ਮਨੁੱਖ ਬਸ ਇਕੱਲੇ। ਫਿਕਰ ਨਾ ਕਰਿਓ ਤੁਸੀਂ। ਆ ਪੋਸਟਰ ਪੂਸਟਰ ਜੇ ਜਾਂ ਜਿਹੜੇ ਇਹਨਾਂ ਦੇ ਆ ਜਿਹੜੇ ਫਿਰਦੇ ਨੇ YouTube Facebook ਜਿਹੜੇ, ਇਹਨਾਂ ਦੇ ਜਵਾਬ ਜੂਬ ਦੇ ਦਿਆ ਕਰੋ, ਤੁਹਾਡਾ ਕੋਈ ਕੰਮ ਨਹੀਂ। ਇੱਧਰੋਂ ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਇਹਨਾਂ ਤੋਂ ਕਿਸੇ ਨੂੰ ਪਾਲਾ ਨਹੀਂ ਟੱਪਣ ਦਿੰਦਾ ਮੈਂ। ਤੁਸੀਂ ਸਾਥ ਦੇ ਦਿਓ ਬਸ, ਠੀਕ ਹੈ ਨਾ? ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਤਰੱਕੀਆਂ ਕਰੋ, ਮਿਲਦੇ ਰਵਾਂਗੇ। ਆਉਣ ਵਾਲੇ ਦਿਨਾਂ 'ਚ ਹੋਰ ਵੱਡੇ ਪ੍ਰੋਗਰਾਮ ਕਰਾਂਗੇ, ਵੱਡੇ ਐਲਾਨ ਕਰਾਂਗੇ ਔਰ ਜ਼ਿੰਦਗੀ ਨੂੰ ਪਟੜੀ ਤੇ ਲੈ ਕੇ ਆਵਾਂਗੇ, ਧੀਆਂ ਪੁੱਤਾਂ ਨੂੰ ਨੌਕਰੀਆਂ ਦੇਵਾਂਗੇ ਤੇ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਉਹਨਾਂ ਦੇ ਵਿੱਚ ਅੱਗਾਂ ਬੁਝਣ ਨਹੀਂ ਦੇਵਾਂਗੇ। ਅੱਛਾ ਜੀ, ਅੱਛਾ, ਜਿਹੜਾ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ ਉਹ ਚੋਂ 20 ਪਿੰਡ ਰਾਮਪੁਰਾ ਫੂਲ ਦੇ ਹਲਕੇ ਦੇ ਜਿਹੜੇ ਨੇ ਉਹ ਬਿਲਕੁਲ ਪੰਚਾਇਤਾਂ ਨੇ ਮਤਾ ਪਾਸ ਕਰਕੇ ਦਿੱਤਾ ਕਿ ਸਾਡੇ ਪਿੰਡ ਜਿਹੜੇ ਅਸੀਂ ਆਪ ਰਾਖੀ ਕਰਾਂਗੇ। ਪਿੰਡਾਂ ਦੇ ਪਹਿਰੇਦਾਰ ਬਣੋ, ਪਿੰਡਾਂ ਦੇ ਚੌਕੀਦਾਰ ਬਣੋ। ਕਿਸੇ ਨੇ ਬਾਹਰੋਂ ਆ ਕੇ ਆਪਣੀ ਰੱਖਿਆ ਨਹੀਂ ਕਰਨੀ, ਆਪਣੀ ਰੱਖਿਆ ਆਪਾਂ ਨੂੰ ਆਪ ਕਰਨੀ ਪੈਂਦੀ ਹੈ। ਸਿਆਣੇ ਕਹਿੰਦੇ ਆ, ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ, ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਵੀਰੇ। ਇੱਥੇ ਸਾਰੀ ਦੁਨੀਆ।